ਸੰਗਰੂਰ ਦੀ ਟ੍ਰੈਫਿਕ ਪੁਲਿਸ ਹੁਣ ਹਾਈ-ਟੈਕ ਹੋ ਗਈ ਹੈ ਜੇਕਰ ਤੁਸੀਂ ਵੀ ਸੰਗਰੂਰ ਵਿੱਚ ਗਲਤ ਗੱਡੀ ਪਾਰਕਿੰਗ ਕਰ ਰਹੇ ਹੋ ਤਾਂ ਹੋ ਜਾਓ ਸਾਵਧਾਨ ਕਿਉਂਕਿ ਹੁਣ ਸੰਗਰੂਰ ਦੀ ਟ੍ਰੈਫਿਕ ਪੁਲਿਸ ਕੋਲ ਇੱਕ ਅਜਿਹੀ ਡਿਵਾਈਸ ਆ ਗਈ ਹੈ ਜਿਸ ਦੇ ਨਾਲ ਉਹ ਆਟੋਮੈਟਿਕ ਤਰੀਕੇ ਨਾਲ ਹੀ ਚਲਾਨ ਕਰਕੇ ਤੁਹਾਡੇ ਮੋਬਾਈਲ ਤੇ ਮੈਸੇਜ ਭੇਜ ਸਕਦੇ ਹਨ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਡਿਵਾਈਸ ਨਾਲ ਜਿੱਥੇ ਸੰਗਰੂਰ ਦੇ ਬਾਜ਼ਾਰਾਂ ਵਿੱਚ ਟ੍ਰੈਫਿਕ ਦੀ ਸਮੱਸਿਆ ਨੂੰ ਨਿਜਾਤ ਮਿਲੇਗੀ ਉੱਥੇ ਹੀ ਜੋ ਲੋਕ ਗਲਤ ਗੱਡੀ ਖੜੀ ਕਰਕੇ ਟ੍ਰੈਫਿਕ ਵਿੱਚ ਬਿਗਨ ਪਾਉਂਦੇ ਹਨ ਉਹਨਾਂ ਦੀ ਵੀ ਸ਼ਮਤ ਆਵੇਗੀ ਇਸ ਡਿਵਾਈਸ ਨਾਲ ਜਿੱਥੇ ਗਲਤ ਖੜੀ ਗੱਡੀ ਦੀ ਫੋਟੋ ਖਿੱਚ ਕੇ ਉਸ ਸਿਸਟਮ ਤੇ ਅਪਲੋਡ ਕੀਤੀ ਜਾਂਦੀ ਹੈ ਅਤੇ ਜ਼ਿਲ੍ਹੇ ਦੇ ਟ੍ਰਾਂਸਪੋਰਟ ਅਧਿਕਾਰੀ ਕੋਲ ਇਸ ਗੱਡੀ ਦਾ ਚਲਾਨ ਕੱਟ ਕੇ ਵੀ ਭੇਜ ਦਿੱਤਾ ਜਾਂਦਾ ਹੈ ਟੈਕਨੋਲੋਜੀ ਨਾਲ ਜਿਹੜਾ ਲੈਸ ਹੋ ਗਿਆ ਟ੍ਰੈਫਿਕ ਪੁਲਿਸ ਦੇਖੋ ਜੀ ਪਹਿਲਾਂ ਅਸੀਂ ਲੋਕ ਲਾਉਂਦੇ ਸੀ ਗੱਡੀ ਨੂੰ ਉਹ ਲੋਕ ਲਾ ਕੇ ਬੰਦਾ ਆਉਂਦਾ ਸੀਗਾ ਜਿਹਦੀ ਗੱਡੀ ਸੀਗੀ ਉਹਦਾ ਅਸੀਂ ਚਲਾਨ ਕਰਦੇ ਸੀ ਹੁਣ ਸਾਡੇ ਕੋਲੇ ਇੱਕ ਈ ਮਸ਼ੀਨ ਆ ਗਈਆਂ ਇਹਦੇ ਵਿੱਚ ਆਰਟੀਓ ਸਰੂਰ ਦੀ ਜਿਹੜੀ ਆਈਡੀ ਆ ਗਈ ਅਸੀਂ ਚਲਾਨ ਕਰ ਦਿੰਦੇ ਨੇ ਖੜੀ ਗੱਡੀ ਦਾ ਜੇ ਕੋਈ ਕੰਦਾ ਜਾਂ ਬਾਜ਼ਾਰ ਦੇ ਵਿੱਚ ਜਾਂ ਪਾਰਕ ਤੋਂ ਵਗੈਰ ਗੱਡੀ ਕਿਤੇ ਵੀ ਖੜੀ ਆ ਲੌਕ ਕਰਕੇ ਚਲੇ ਜਾਂਦੇ ਨੇ ਅਸੀਂ ਉਹਦੀ ਫੋਟੋ ਖਿੱਚ ਕੇ ਉਹਦਾ ਚਲਾਨ ਕਰ ਦਾਨਾ ਉਹ ਚਲਾਨ ਆਰਟੀਓ ਸਾਹਿਬ ਦੇ ਚਲਿਆ ਜਾਂਦਾ ਚਰਾਣ ਹੋਣ ਤੋਂ ਬਾਅਦ ਉਹਦੇ ਵਿੱਚ ਅਸੀਂ ਸਲਿੱਪ ਕੱਢ ਕੇ ਅਗਲੇ ਦੇ ਬੰਪਰ ਤੇ ਟੰਗ ਦਿਆ ਨੇ ਬਾਅਦ ਉਹ ਚਰਾਣ ਪਰ ਰਹਿ ਜਾਂਦਾ ਹੈਗਾ ਉਹਦੇ ਵਿੱਚ ਲੈਂਕਾ ਲਿੰਕ ਤੇ ਚਰਾਣ ਪਰ ਰਹਿ ਜਾਊਗਾ ਇੱਕ ਦਾ ਸਪਾਰਸ ਖਤਮ ਹੋ ਗਈ ਵੱਡੀ ਗੱਲ ਤਾਂ ਇਹ ਹੈ ਅੱਗੇ ਸਾਨੂੰ ਕੰਨ ਨੂੰ ਫੋਨ ਲਾਉਂਦਾ ਸੀ ਵੀ ਆ ਗੱਲ ਕਰਿਓ ਜੀ ਰਹਿਣ ਦਿਓ ਉਹ ਕੰਮ ਬੰਦ ਹੋ ਗਿਆ ਕਿਉਂ ਉੱਥੇ ਗੱਡੀ ਕੋਲੇ ਕੋਈ ਹੁੰਦਾ ਨਹੀਂ ਮੈਸੇਜ ਆਉ ਫੋਨ ਤੇ ਇਹ ਬੜਾ ਕਾਲਾ ਹੋ ਗਿਆ ਇਸ ਕਰਕੇ ਅੱਜ ਦੇਖੋ ਅੱਗੇ ਇਥੇ 50 50 ਗੱਡੀਆਂ ਖੜਧੀਆਂ ਸੀ ਅੱਜ ਇੱਕ ਗੱਡੀ ਦੇ ਤੁਹਾਡੇ ਚੈਨਲ ਦਾ ਹੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਆਂ ਜਿੱਥੇ ਵੀ ਪਾਰਕਾਂ ਬਣੀਆਂ ਨੇ ਉੱਥੇ ਗੱਡੀਆਂ ਖੜੀਆਂ ਕਰਨਾ ਨਹੀਂ ਚਲਾਨ ਹੋਊਗਾ ਬਾਜ਼ਾਰ ਦੇ ਵਿੱਚ ਗੱਡੀਆਂ ਨਾ ਖੜੀਆਂ ਕਰਨ ਕਿਉਂਕਿ ਜਿੱਥੇ ਸਾਨੂੰ ਗੱਡੀ ਮਿਲ ਜਾਂਦੀ ਹੈ ਉੱਥੇ ਦੁਕਾਨਦਾਰ ਵੀਰਾਂ ਦਾ ਵੀ ਫੋਨ ਆ ਜਾਂਦਾ ਵੀ ਇੱਥੇ ਗੱਡੀ ਖੜੀ ਆ ਅਸੀਂ ਫੋਟੋ ਖਿੱਚਣੀ ਆ ਫੋਟੋ ਖਿੱਚ ਕੇ ਉਹਦਾ ਚਲਾਨ ਹੋ ਜਾ ਕਰੂਗਾ ਉਹ ਆਪਣਾ ਆਰਟੀ ਦੀ ਆਈਡੀ 'ਚ ਭਰੂਗਾ ਜਿਹੜਾ ਉਹਦਾ ਲਿੰਕ ਆਰਟੀ ਦਾ ਹੱਸ ਇਸ ਤਰ੍ਹਾਂ ਦਾ ਜਿਹੜਾ ਮੈਸੇਜ ਆਏਗਾ ਜਿਹੜਾ ਕਾਰ ਮਾਲਕ ਨੂੰ ਜਾਊਗਾ ਤਾਂ ਉਹ ਕਿਸ ਤਰ੍ਹਾਂ ਜਿਹੜਾ ਉਹਦਾ ਚਲਾਨ ਹੈ ਜੀ ਪੇ ਕਰ ਪਾਊਗਾ ਉਹਦੇ ਵਿੱਚ ਸਰ ਜਿਹੜਾ ਮੋਬਾਈਲ ਤੇ ਮੈਸੇਜ ਆਊਗਾ ਵੀ ਤੁਹਾਡਾ ਚਲਾਨ ਹੋ ਗਿਆ ਇਹਨਾਂ ਨੰਬਰ ਗੱਡੀ ਦਾ ਰੌਂਗ ਪਾਰਕਾ ਜਗ੍ਹਾ ਤੇ ਖੜੀ ਸੀ ਉਹਦੇ ਵਿੱਚ ਇਹ ਲਿੰਕ ਵੀ ਆਉਂਦਾ ਉਹ ਤੇ ਆਨਲਾਈਨ ਉਹ ਭਰ ਸਕਦਾ ਹੈ ਆਰਟੀਓ ਦਫਤਰ ਜਾਣ ਦੀ ਲੋੜ ਨਹੀਂ ਉਸੇ ਰੈਂਕ ਤੇ ਜਿਹੜਾ ਹੈਗਾ ਉਹ ਚਰਮ ਜੁਰਮਾਨਾ ਆਨਲਾਈਨ ਅਦਾ ਕਰ ਸਕਦਾ ਕੋਈ ਉਹਦੇ ਵਿੱਚ ਸਪਾਰਸ਼ ਕੰਮ ਕਰੂਗੀ ਕਿਸ ਤਰ੍ਹਾਂ ਵੀ ਅਗਲਾ ਲਿੰਕ ਵਾਪਸ ਕਰਵਾ ਸਕਦਾ ਕੋਈ ਨਹੀਂ ਹੋਊਗਾ ਨਹੀਂ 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 ਕੋਈ ਇਹਦਾ ਇਹਦਾ ਭਰ ਨਹੀਂ ਪੜੇਗਾ ਜੀ ਤਾਂ ਤੁਹਾਡੇ ਲਈ ਕਿੰਨਾ ਖਸਾਲਾ ਹੋ ਗਿਆ ਸਾਨੂੰ ਬਹੁਤ ਖਸਾਲਾ ਹੋ ਗਿਆ ਸਰ ਕੱਲ ਅਸੀਂ 131 ਚਲਾਨ ਕੱਟੇ ਨੇ। ਨੇ ਚਲਾਨ ਕੱਟਣਾ ਬਹੁਤ ਔਖਾ। ਹਾਲਾਤ ਕਿਸ ਤਰ੍ਹਾਂ ਦੇ ਨੇ ਹੁਣ ਸੰਗਰੂਰ ਦੇ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੋਇਆ। ਇਹਦੇ ਨਾਲ ਦੇਖੋ ਵੱਡੇ ਲੋਕਾਂ ਨੇ ਸਾਨੂੰ ਕਿਹਾ ਵੀ ਬਹੁਤ ਵਧੀਆ ਗੱਲ ਹੋ ਗਈ ਕਿਉਂਕਿ ਕੋਈ ਮਰੀਜ਼ ਜਾਂਦਾ ਸੀ ਜਾਂ ਕੋਈ ਬੱਚਾ ਆਪਣੇ ਪੜ੍ਹਾਈ ਵਾਸਤੇ ਜਾਂਦਾ ਸੀ ਜਾਮ 'ਚ ਫਸ ਜਾਂਦੇ ਸੀ ਲੋਕ। ਹੁਣ ਉਹ ਜਾਮ ਲੱਗਣਾ ਬੰਦ ਹੋ ਗਿਆ। ਇਸ ਲਈ ਤੁਹਾਡੇ ਚੈਨਲ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜਿੱਥੇ ਪਾਰਕਿੰਗ ਦੀ ਜਗ੍ਹਾ ਬਣੀ ਹੈ ਉੱਥੇ ਖੜੀ ਕਰੋ 2 ਮਿੰਟਾਂ ਦੀ ਗੱਲ ਹੁੰਦੀ ਹੈ। ਨਾ ਕਾਢਣਾ ਬਾਜ਼ਾਰ 'ਚ ਖੜੀ ਕਰਨਾ ਰੋਡ 'ਤੇ ਖੜੀ ਕਰਨ ਕਰਨਗੇ ਤਾਂ ਚਲਾਨ ਹੋਵੇਗਾ ਹੁਣ ਕੋ ਲੋਕਾਂ ਨੂੰ ਅਪੀਲ ਕਰ ਦੋ ਜਿਹੜੇ ਕਈ ਵਾਰੀ ਕਰਨੋਂ ਹੋਂ ਲਵਾਉਂਦੇ ਸੀ ਜਾਂ ਕਿਸ ਤਰ੍ਹਾਂ ਵੀ ਹੁਣ ਇਹ ਚੀਜ਼ਾਂ ਨਹੀਂ ਚੱਲਣਗੀਆਂ ਤਾਂ ਇਹ ਲਈਓ ਸਾਵਧਾਨ ਹੋ ਜਾਣਾ ਉਹ ਤਾਂ ਹੈ ਨਹੀਂ ਸਰ ਹੁੰਦੀ ਨਹੀਂ ਗੱਡੀ ਕੋਲੇ ਕੋਈ ਲੌਕ ਕਰਕੇ ਚਲੇ ਜਾਂਦੇ ਨੇ ਤਾਂ ਅਸੀਂ ਚਲਾਨ ਕਰਕੇ ਚਲੇ ਜਾਂਦੇ ਆ ਨਾ ਫੋਨ ਹੋਵੇ ਨਾ ਸਾਨੂੰ ਮਿਲਣਾ ਉਹਨਾਂ ਨੂੰ ਜੀ ਉਹ ਤਾਂ ਭਰ ਨਹੀਂ ਪੈਣਗੇ ਜਦੋਂ ਮੈਸੇਜ ਆ ਲੈ ਗਿਆ ਹੁਣ ਇਹੀ ਹੋਵੇਗਾ ਜੀ ਜੇਕਰ ਤੁਸੀਂ ਨਹੀਂ ਚਲਾਨ ਚਾਹੁੰਦੇ ਤਾਂ ਸਹੀ ਜਗ੍ਹਾ ਤੇ ਪਾਰਕ ਕਰੋ ਜੀ ਸਰ ਜੀ ਇਹ ਜੇ ਸੰਗਰੂਰ ਦੇ ਵਿੱਚ ਹੈ ਮੁਹਿੰਦ ਕੇ ਹੋਟਨਾਵਾਂ ਦੇ ਵੀ ਸਾਰੇ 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 ਹੋਗੇ ਪੂਰੇ ਪੰਜਾਬ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ